ਰਮਣੀਏ ਮਨੋ ਕਾਵਨਾ ਪੂਰਨ ਹੋਣਗੇ ਇਹ ਇੱਕ ਦੇਸ਼ ਹੈ ਇਸ ਦੀ ਤਰੱਕੀ ਨਾ ਹੋਣ ਦਾ ਕਾਰਨ ਕੀ ਹੈ ਨਾ ਇਹ ਜਦੋਂ ਦੀ ਤੁਸੀਂ ਹੋਸ਼ ਸੁਵਾਰੀ ਹੈ ਜਿਸ ਨੇ ਵੀ ਹੋਸ਼ ਦੇਖੀ ਹੈ ਜਦੋਂ ਦਾ ਅਸੀਂ ਦੇਖ ਰਹੇ ਹਾਂ ਕਿ ਜੋ ਕੁਝ ਹੋ ਰਿਹਾ ਨਾ ਕੇ ਵੀ ਰੱਬ ਤੋਂ ਮੰਗਾ ਕੇ ਰੱਬ ਦਵੇਗਾ ਰੱਬ ਕਰ ਦੇਗਾ ਕਿ ਜੇ ਇਹਦੀ ਗੁਲਾਮੀ ਦੇ ਵੀ ਕਾਰਨ ਦੇਖੀਏ ਨਾ ਜਦੋਂ ਮਗਲ ਇਸ ਹਿੰਦੁਸਤਾਨ ਦੀ ਧਰਤੀ ਤੇ ਪਹੁੰਚੇ ਨਾ ਹੁਣ ਮਗਲਾਂ ਦੀਆਂ ਫੌਜਾਂ ਚੜ ਕੇ ਆ ਰਹੀਆਂ ਹਾਲ ਤਾਂ ਇਹ ਸੀ ਕਿ ਭਾਈ ਆਪਣੇ ਹਥਿਆਰ ਚੱਕਦੇ ਜੋ ਕੁਝ ਵੀ ਸੀ ਉਸ ਸਮੇਂ ਦਾ ਦਾਸੋਟਾ ਤਲਵਾਰ ਤੀਰ ਤੇ ਉਹਨਾਂ ਨਾਲ ਲੜਦੇ ਇਨਨੇ ਨੇ ਕੀ ਕੀਤਾ ਨਾ ਇਹਨੇ ਧਰਮ ਬਲ ਵਧਣਾ ਸ਼ੁਰੂ ਕਰਤਾ ਭਾਵ ਉਸ ਟਾਈਮ ਦਾ ਭਾਈ ਪੰਡਤੀ ਸੀ ਪੰਤ ਬ੍ਰਾਹਮਣ ਇਹਨੇ ਜਾ ਕੇ ਮੰਦਰਾਂ ਦੇ ਟੱਲ ਖੜਕਾਏ ਹਿੰਦੁਸਤਾਨ ਦੀ ਗੁਲਾਮੀ ਦਾ ਕਾਰਨ ਕਿ ਇਹਨੇ ਮੰਦਰਾਂ ਦੇ ਟੱਲ ਖੜਕਾਏ ਕਿ ਭਾਈ ਤੁਸੀਂ ਅਰਦਾਸ ਕਰੋ ਪਾਠ ਪੂਜਾ ਕਰੋ ਹੁਣ ਵੀ ਅਸੀਂ ਐਸੀਆਂ ਬੇਕੂਫੀਆਂ ਕਰਦੇ ਹਾਂ ਅਲੇਗਰ ਘਟੋੜੀ ਤਾਂਤੇ ਰੋਗ ਆਇਆ ਤੇ ਇਹ ਕਹਿੰਦੇ ਜੀ ਘਰਾਉ ਤੇ ਵਿਵੇਦ ਨੂੰ ਕਦੇ ਕਦੇ ਥਾਲੀਆਂ ਬਜਾਓ ਇਹ ਇੱਕ ਮੂਰਖ ਇੱਕ ਅਗਿਆਨੀ ਅਗਿਆਨਤਾ ਦੇ ਅੰਧੇਰੇ ਵਿੱਚ ਡੁੱਬੇ ਹੋਏ ਇਨਸਾਨ ਦੀ ਸੋਚ ਹੈ ਸੰਦਰ ਦੀ ਸੋਚ ਹੈ ਇਹ ਅ ਵੀ ਚਲੋ ਸਾਸ ਪਾਈ ਰੱਖੋ ਇਹ ਜੋ ਬਿਮਾਰੀ ਆਈ ਸੀ कोरोना ਬਿਮਾਰੀ ਆਈ ਇਸਨੇ ਬਹੁਤ ਕੁਝ ਸਾਫ ਕਰ ਦਿੱਤਾ ਇਹ ਕਲੀ ਬਿਮਾਰੀ ਨਹੀਂ ਸੀ ਇਸਨੇ ਅੰਤਕਿ ਸ਼ਿਵਾਸ਼ ਨੂੰ ਬਹੁਤ ਖਤਮ ਕੀਤਾ ਹੁਣ ਜੋ ਵੀ ਰਹਿ ਗਿਆ ਥੋੜਾ ਬਹੁਤ ਹੀ ਕਿ ਜਦੋਂ ਲੋਕਾਂ ਨੇ ਦੇਖਿਆ ਆਸ ਦੇਖੀ ਬਿਮਾਰੀ ਆ ਗਈ ਤੇ ਇਹਨਾਂ ਨੇ ਧਰਮ ਵੱਲ ਭਜਣਾ ਸ਼ੁਰੂ ਕਰ ਦਿੱਤਾ ਅਮਰਤ ਲੈ ਕੇ ਆਈ ਬਾਬਾ ਜੀ ਕੋਲ ਪਾਣੀ ਲੈ ਕੇ ਆਈ ਕੋਤਾ ਰਾਤੀਤ ਕਰਾਈ ਦੌੜ ਕੀਤੀ ਉਸ ਟਾਈਮ ਪਾਈ ਉਹਨਾਂ ਦੇ ਦਰਵਾਜ਼ੇ ਬੰਦ ਹੋ ਗਏ ਡਰਦਿਆਂ ਦੇ ਕਿ ਸਾਨੂੰ ਬਿਮਾਰੀ ਨਾ ਕੋਈ ਚੁੰਬੜ ਜਾਵੇ ਕਿ ਸਾਡੇ ਤਾਨੂੰ ਕੋਈ ਬਿਮਾਰੀ ਨਾ ਚੁੰਬੜ ਜਾਵੇ ਉਹਨਾਂ ਨੇ ਆਪਣੇ ਦਰਵਾਜ਼ੇ ਬੰਦ ਕਰ ਲਏ ਕਿ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇਹ ਤਾਂ ਵਿੱਚ ਝੂਠ ਸੀ ਇਹ ਤਾਂ ਇੱਕ ਫਰਾਡ ਹੈ ਧੋਖਾ ਹੈ ਤੇ ਬਹੁਤ ਸਮਝਦਾਰ ਸੀ ਜੋ ਹਟ ਗਏ ਕੇਵਲ ਤੋਂ ਕੇਵਲ ਉਹ ਹੀ ਨੇ ਜਿਨ੍ਹਾਂ ਦੇ ਅੰਦਰ ਹਲੇ ਵੀ ਅਗਿਆਨਤਾ ਭਰੀ ਹੋਈ ਹੈ ਇਹਨਾਂ ਕੁਝ ਸੁਣਨ ਤੋਂ ਬਾਅਦ ਵੀ ਇਹਨੂੰ ਸਮਝ ਨਹੀਂ ਇਹ ਤੇ ਭਾਈ ਉਸ ਨੂੰ ਅਗਿਆਨਤਾ ਦੇ ਅੰਧੇਰੇ ਚ ਡੁੱਬਿਆ ਹੀ ਸੱਸ ਕਹਿ ਸਕਦੇ ਆ ਸਮਝਦਾਰ ਨਹੀਂ ਉਸੇ ਤਰ੍ਹਾਂ ਹੀ ਭਾਈ ਜਿਸ ਸਮੇਂ ਮੁਗਲਾਂ ਨੇ ਨੱਚ ਜਿਹੜਾ ਆਇਆ ਕਿਤੇ ਇਸ ਹਿੰਦੁਸਤਾਨ ਦੇ ਉੱਤੇ ਇਹ ਨਹੀਂ ਐ ਐਡਾ ਵੱਡਾ ਦੇਸ਼ ਐ ਵੀ ਛੋਟਾ ਮੋਟਾ ਥੋੜੀ ਸੀ ਅਖੰਡ ਭਾਰਤ ਆਪ ਪਾਕਿਸਤਾਨ ਬੰਗਲਾਦੇਸ਼ ਸਾਰੇ ਤਾਂ ਇਹਦੇ ਹਿੱਸੇ ਸੀ ਇਹ ਤਸੀਕ ਇਹ ਲੋ ਕਿੰਨਾ ਵੱਡਾ ਦੇਸ਼ ਹੈ ਵੀ ਕਿ ਇਹਨਾਂ ਸਾਰਿਆਂ ਨੇ ਰਾ ਕੇ ਇਹ ਨਹੀਂ ਪਈਏ ਤਾਂ ਕਿੰਨੇ ਸੀ ਕੁਸ਼ਰਾਤ ਬਹੁਤ ਹੀ ਵੱਡੀ ਦੀ ਸੀ ਮੁਗਲਾਂ ਦੀ ਬਾਬਰ ਆਇਆ 500 ਕੋਟ ਸਵਾਰ ਜਦੋਂ ਦੇਖਿਆ ਵੀ ਉਹਨੇ ਇਹ ਨਵਜ ਫੜੀ ਇਹਨਾਂ ਦੀ ਵੀ ਇਹ ਤਰ੍ਹਾਂ ਦੇ ਅੰਧ ਵਿਸ਼ਵਾਸ ਚ ਡੁੱਬੇ ਹੋਏ ਨੇ ਲਾਹੌਰ ਇਥੇ ਡੇਰੇ ਇਥੇ ਰਣਕਾ ਲਾ ਲਈਏ ਇਥੋਂ ਹੀ ਪੈਸਾ ਲਿਆ ਇਥੋਂ ਹੀ ਬੰਦੇ ਲਏ ਆਹ ਦੇਰੋਂ ਕਿੰਨੇ 100 ਸਾਲ ਰਾਤ 400 ਸਾਲ ਰਾਜ ਕਰਕੇ ਚਲੇਗੇ ਇਹ ਤਾਂ ਆਗੇ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਚਾ ਜੀ ਮਹਾਰਾਜ ਕਹਿੰਦੇ ਨਹੀਂ ਭਈ ਧਰਮ ਵਾਲਾ ਕੰਮ ਧਰਮ ਦੀ ਜਗ੍ਹਾ ਤੇ ਮਿਲਣਾ ਧਰਮ ਨੇ ਉਹੀ ਕਮਕਾਣਾ ਤੈਨੂੰ ਪਰਮਾਤਮਾ ਨਾਲ ਮਿਲਾਉਣਾ ਇਹ ਸੰਸਾਰ ਦੇ ਵਿੱਚ ਰਹਿਣਾ ਸੰਸਾਰ ਦੇ ਵਿੱਚ ਇੱਥੇ ਮਿਲਣਾ ਤੇ ਇਹਦਾ ਪਹੀ ਜਵਾਬ ਤੁਹਾਨੂੰ ਆਪਣੇ ਗਿਆਨ ਦੇ ਨਾਲ ਆਪਣੇ ਸਮਰੱਥਾ ਨਾਲ ਦੇਣਾ ਪਵੇਗਾ ਇਹ ਨਹੀਂ ਕਿ ਪਾਣੀ ਦਾ ਗਲਾਸ ਸਾਹਮਣੇ ਪਿਆ ਤੋ ਕਰੀ ਚਲ ਅਰਦਾਸਾ ਜਿੰਨੀ ਕਰਨੀ ਆ ਕਿ ਮੇਰੀ ਪਿਆਸ 부ਝ ਜਾਵੇ ਵੈਰ ਨੂੰ ਮੇਰੀ ਪਿਆਸ ਬੁਝਾ ਦੇ ਤੇ ਵੈਰ ਨੂੰ ਵੀ ਕਹਣਾ ਸਾਹਮਣੇ ਗਲਾਸ ਵਿੱਚ ਚੱਕ ਕੇ ਪੀ ਮੈਂ ਤੇਰੇ ਇਸ ਕੰਮ ਵਾਸਤੇ ਰੱਖਿਆ ਤੈਨੂੰ ਉਹ ਭਾਈ ਮੈਂ ਤਾਂ ਤੈਨੂੰ ਸਿਰਫ ਕੇਵਲ ਤੋਂ ਕੇਵਲ ਜੀਵਨ ਮੁਕਤ ਜੀਵਨ ਇਸ ਕਰਕੇ ਦਿੱਤਾ ਮੈਂ ਤਾਂ ਤੇਰੀ ਖੇਡ ਦੇਖਣੀ ਹੈ ਕਿ ਤੂੰ ਮੇਰੇ ਚ ਕਿਸ ਤਰ੍ਹਾਂ ਸਮਾਵੇਂ ਜੇ ਦਸੂਨ ਪਾਸੇ ਵੀ ਇਹ ਕਹਿੰਦੇ ਨੇ ਭਈ ਆ ਚੋ ਪੈਸਾ ਉਹਦੇ ਪਾਠ ਕਰੋ ਜਪਦੀ ਸਾਹਿਬ ਕਰੋ ਇਹ ਮੁਗਲਾਂ ਨੇ ਤੂੰ ਭੱਜ ਜਾਣਾ ਵਾ ਆਨੰਦਪੁਰ ਸਾਹਿਬ ਦਾ ਕਿਰੇਟਰ ਜਾਣਾ ਵਾ ਪਰਮਾਤਮਾ ਨੂੰ ਧਿਆਉਣਾ ਨਹੀਂ ਛੱਡਿਆ ਪਰ ਆਪਣੇ ਸਰੀਰ ਦਾ ਜੋ ਬਾਹੂ ਬਲ ਸੀ ਉਸ ਦਾ ਇਸਤੇਮਾਲ ਕੀਤਾ ਸਾਡੇ 14 ਜੰਗਾਂ ਲੜੀਆਂ ਪਾਸ਼ਾ ਜੀ ਨੇ ਤਰੀਬ ਦੀ ਸਮਰੱਥਾ ਦਿਖਾਈ ਉਥੇ ਇਹ ਨੇ ਸਸਾਤੇ ਵੀ ਜੋ ਜਿਨ੍ਹਾਂ ਦੇ ਨਸੀਬਾ ਸੀ ਤਰਨਾ ਤਰ ਗਏ ਜਿਨ੍ਹਾਂ ਦੇ ਸਰੀਰ ਕਰਮ ਵਿੱਚ ਬਹਿਣਾ ਸੀ ਬਹਿ ਗਏ ਕੁਝ ਡੁੱਬ ਗਏ ਕੁਝ ਹੀਦ ਹੋ ਗਏ ਕੁਝ ਪਾਰ ਹੋ ਗਏ ਜਿੰਨਾ ਇਹ ਤੋਂ ਪਾਰ ਹੋਏ ਕੇਵਲ ਤੋਂ ਕੇਵਲ ਉਹ 40 ਸਿੰਘ ਥੋੜੇ ਜਿਹੇ ਜੋ ਪਾਛੀਦ ਹੋਏ ਕੜੀ ਚਮਕੌਰ ਦੇ ਵਿੱਚ ਪਰ ਗੁਰੂ ਮਹਾਰਾਜ ਨੇ ਇਹ ਨਹੀਂ ਕਿਹਾ ਜਿਵੇਂ ਅੱਜ ਦੇ ਯੁੱਗ ਦੇ ਵਿੱਚ ਸੋਚਿਆ ਕਰੋ ਜਦੋਂ ਇਤਿਹਾਸ ਕੋਈ ਸਰਵਣ ਕਰਦੇ ਹੋ ਨਾ ਹੁਣ ਬਹੁਤੇ ਕਥਾਵਾਚਕੀ ਵੀ ਹੁੰਦੇ ਆ ਉਹਨਾਂ ਨੂੰ ਖੁਦ ਨਹੀਂ ਪਤਾ ਹੁੰਦਾ ਮੈਂ ਇਤਿਹਾਸ ਬਾਰੇ ਦੱਸਣਾ ਕੀ ਔਰ ਆਹ ਛੋਟਾ ਜਿਹਾ ਇਤਿਹਾਸ ਦੀਆਂ ਪੰਕਤੀਆਂ ਲਈਆਂ ਇਤਿਹਾਸ ਬਹੁਤ ਵੱਡਾ ਹੈ ਪਰ ਕੁਝਕ ਗਿਆਨ ਲਿਆ ਗੜੀ ਚਮਕੌਰ ਦੇ ਵਿੱਚ ਘੇਰਾ ਪਿਆ ਹੋਇਆ ਤੇ ਸਤਗੁਰੂ ਪਾਤਸ਼ਾਹ ਨੇ ਕਿਹਾ ਉਸ ਵੈਗੁਰੂ ਅੱਗੇ ਅਰਦਾਸ ਕਰੋ ਇਹੀ ਕਿ ਵੈਗੁਰੂ ਡੋਲੀਏ ਨਾ ਅਸੀਂ ਸ਼ਹਾਦਤ ਦੇ ਜਾਮ ਪਿੰਦੇ ਪਿੰਦੇ ਸ਼ਹੀਦ ਹੋਈਏ ਝੁਕੀਏ ਨਾ ਇਹ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਇਹ ਵੈਗੁਰੂ ਇਹੀ ਵਿਸ਼ਵਾਸ ਸਾਡੇ ਅੰਦਰ ਜਗਾ ਦੇਣ ਕਿਆਰੀਆਂ ਨੇ ਸ਼ਹਾਦਤਾਂ ਪਾਈਆਂ ਭਾਈ ਉਹ ਜੇ ਸਰਸਾ ਦੀ ਨਦੀ ਵਿੱਚ ਤਰਕੀ ਆਏ ਤੇ ਇੱਥੇ ਵੀ ਆ ਕੇ ਪਾਰ ਉਤਾਰਾ ਹੋ ਗਿਆ ਭਾਈ ਅਸਲੀ ਮੰਜ਼ਲ ਤਾਂ ਇੱਥੇ ਆ ਗਈ ਸੀ ਕਿ ਇੱਥੋਂ ਪਾਰ ਹੋਣਾ ਸੀ ਤੇ ਪਾਰ ਹੋਏ ਤੇ ਅੱਜ ਤੱਕ ਸੰਸਾਰ ਵਿੱਚ ਰਹਿਦੀ ਦੁਨੀਆ ਤੱਕ ਨਾਮ ਰਹੇਗਾ ਉਹਨਾਂ ਦੇ ਇਤਿਆਹ ਦੇ ਵਿੱਚ ਜੇ ਉਹ ਵੀ ਭਾਈ ਉੱਥੇ ਬਹਿ ਜਾਂਦੇ ਜਿਵੇਂ ਅੱਜ ਦੀ ਜੋ ਇਤਿਹਾਸਕ ਪੰਕਤੀ ਗੱਲ ਕੀਤੀ ਹੈ ਨਾ ਜਿਵੇਂ ਅੱਜ ਦੇ ਸਾਧਵਾ ਆ ਤੇਰਾ ਕੰਮ ਰਾਤ ਆ ਜਾਣਾ ਤੇ ਚੌਪਈ ਤੇ ਗਿਆਰਾ ਪਾੜਤਾ ਜਵਦੀ ਦੇ ਕਰ ਆ ਗਿਣਤੀਆਂ ਮਿਲਤੀਆਂ ਵਾਲੇ ਪਾੜ ਦੇ ਜਦੀ ਧਿਆਨ ਲਾਇਆ ਕਰੋ ਕਿ ਜਿਹਦੀ ਬਾਣੀ ਹੈ ਚੌਪਈ ਸਾਹਿਬ ਵੀ ਇਹ ਪਾਸ਼ਾ ਨੇ ਉਥੇ ਤਾਂ ਆਪਣੇ ਸਿੰਘਾਂ ਨੂੰ ਕਹੀ ਨਹੀਂ ਇਹ ਬਾਬਾ ਸਾਹਿਬ ਨੂੰ ਕਿਉਂ ਕਹਿ ਰਹੇ ਹੋ ਵੀ ਜਦੋਂ ਮੁਸ਼ਕਿਲ ਦੀ ਘੜੀ ਪਾਸ਼ਾ ਤੇ ਆਈ ਅਨੰਦਪੁਰ ਸਾਹਿਬ ਦੀ ਧਰਤੀ ਵੀ ਸੀ ਉਥੇ ਵੀ ਨਿਤ ਪ੍ਰਤੀ ਪਰਮਾਤਮਾ ਨੂੰ ਯਾਦ ਕਰਦੇ ਹੀ ਕਥਾ ਕੀਰਤਨ ਜੋ ਵੀ ਉਥੇ ਪਰਮਾਤਮਾ ਨੂੰ ਯਾਦ ਕਰਨ ਦਾ ਜੋ ਵੀ ਉਹਨਾਂ ਮਾਰਗ ਦੇ ਸਮੇਂ ਜੋ ਜੋ ਵੀ ਉਹਨਾਂ ਨੇ ਮਾਰਗ ਅਪਣਾਇਆ ਸੀ ਉਸ ਮਾਰਗ ਤੇ ਚੱਲਦੇ ਧਰਮ ਦੀ ਹੀ ਕੰਮ ਕਰਦੇ ਸੀ ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਬਹਿ ਰੂਪ ਆਪ ਹੀ ਦੇ ਦੂ ਬਈ ਕੋਈ ਗੱਲ ਨਹੀਂ ਤੁਸੀਂ ਬੈਠੋ ਤੁਸੀਂ ਖੰਡ ਪਰ ਰੰਬ ਕਰ ਦੋ ਦੀ ਪਾਠ ਕਰੋ ਨਹੀਂ ਭਈ ਉੱਥੇ ਪਾਸ਼ਾ ਨੇ ਸਮੱਸਿਆ ਨਾਲ ਲੜਨ ਵਾਲੀ ਸਮਰੱਥਾ ਮਨੁੱਖ ਚ ਪੈਦਾ ਕੀਤੀ ਤੇ ਤੈ ਤਾਂ ਜੇ ਇਤਿਹਾਸ ਬਣਿਆ ਨਾ ਜੇ ਉਹ ਵੀ ਉਸ ਤਰ੍ਹਾਂ ਹੀ ਬਹਿ ਜਾਂਦੇ ਜਿਸ ਤਰ੍ਹਾਂ ਇਸ ਦੇਹ ਦੇ ਉਸ ਸਮੇਂ ਦੀ ਆਵਾਮ ਜਨਤਾ ਬੈਠੀ ਸੀ ਭੱਜ ਗਏ ਬੰਦੇ ਬੰਦਰਾ ਵੱਲ ਦੇਵਤਾ ਤੇ ਕੰਤੇ ਆਈ ਹੈ ਤੇਰਾ ਭਾਈ ਬੰਦਰਾ ਗੁਰਦਰਾ ਜਾਣਦਾ ਕੀ ਮਤਲਬ ਅੱਜ ਦੇ ਸਮੇਂ ਵੀ ਇਹੀ ਕਹਾਣੀ ਹੈ ਸਰੀਰ ਤੇ ਰੋਗ ਆਇਆ ਭਾਈ ਸਰੀਰ ਦਾ ਰੋਗ ਉਹਦੇ ਵਾਸਤੇ ਡਾਕਟਰ ਨੇ ਜੇ ਤਰੀਕ ਕਰਕੇ ਤਾਂ ਤੇ ਕੋਈ ਤੰਗੀ ਆ ਜੀ ਭਾਈ ਸੋਚ ਸਮਝੇ ਕਿ ਕਿਉਂ ਆਈ ਹੈ ਪਰ ਤੂੰ ਉਸ ਦਿਸ਼ਾ ਚੋਂ ਓਲਡ ਚੱਰੇ ਬਈ ਜੇ ਫਾਈਨੈਂਸ਼ਲੀ ਦੂ ਤਨੰਤ ਵਰਤ ਕਰਕੇ ਗਰੀਬ ਹੋ ਗਏ ਆਪਣੇ ਮਿਹਨਤ ਕਰ ਐਸੇ ਬਹੁਤ ਸਾਰੇ ਨੇ ਨਗਰ ਚ ਦੇ ਲੋ ਕਰਜ਼ ਦੇ ਲੋ ਬਾਜ਼ ਦੇ ਲੋ ਜਿਨ੍ਹਾਂ ਨੇ ਇਹ ਕਦੇ ਭਾਈ ਦਾਣੇ-ਦਾਣੇ ਨੂੰ ਮਤਾ ਸੀ ਅੱਜ ਕਿੱਥੇ ਵੈਲੀ ਨੂੰ ਕਿਰਪਾ ਕਰ ਦਿੱਤੀ ਕਿੱਥੇ ਤੱਕ ਪਹੁੰਚ ਗਏ ਉਹਨੇ ਮਿਹਨਤ ਕੀਤੀ ਹੈ ਉਹ ਆਪਣੇ ਨੂੰ ਕੋ ਨਹੀਂ ਹੈ ਇਹ ਫੜਕੇ ਮਾਰਾ ਬੈਠ ਕੇ ਤੇ ਪਤਨੀ ਰੱਬ ਸਾਨੂੰ ਕੀ ਦੇ ਦੇਊਗਾ ਕੁਝ ਵੀ ਨਹੀਂ ਦੇਣਾ ਉਸਨੇ ਉਹ ਪੈਸਾ ਨੂੰ ਕਿਉਂ ਦਵੇਗਾ ਤੇਰੇ ਜੋ ਕਰਮਾਂ ਦੇ ਵਿੱਚ ਹੈ ਉਹਨੇ ਰੱਖਣਾ ਨਹੀਂ ਜੋ ਕਰਮਾ ਚ ਹੈ ਉਹ ਤੂੰ ਦੇ ਨਹੀਂ ਸਕਦਾ ਬਿਨ ਕਰਮਾ ਕਿਛ ਪਾਏ ਨਹੀਂ ਜੇ ਉਹ ਤੇਰਾ ਤਾਂ ਵੇ ਮਨੁੱਖ ਜੇ ਇਹਨਾਂ ਗੱਲ ਸਮਝ ਜਾਏਗੇ ਕਿ ਭਾਈ ਮੇਰੇ ਜੋ ਕਰਮਾਂ ਰਚਨ ਮੈਂ ਤਾਂ ਮਿਲਣਾ ਹੋਈ ਏ ਤੇ ਇਹਨੀ ਗੱਲ ਸਮਝ ਗਈ ਇਹ ਲਾਲਚ ਛੱਡ ਦੇਗਾ ਇਹ ਲਾਲਚ ਕਰਮ ਲਾਜ ਦੇ ਬਸ ਹੋ ਕੇ ਮਨੁੱਖ ਪਾਪਾਂ ਵਾਲ ਜਾਂਦਾ ਲਾਲਚ ਵਾਸੋ ਕੇ ਚੋਰੀਆਂ ਠੱਗੀਆਂ ਕਰਦਾ ਲਾਲਚ ਵਾਸੇ ਇਸ ਨੂੰ ਆਪਣੇ ਪ੍ਰਾਇ ਦੀ ਪਛਾਣ ਨਹੀਂ ਆਉਂਦੀ ਇਹ ਸਾਰੇ ਲਾਲਚ ਦੇ ਕਾਰਨ ਹੁੰਦੇ ਆ ਜੇ ਤੁਸੀਂ ਇਸ ਗੱਲ ਦੀ ਸਮਝ ਜਾਗੀ ਕਿ ਨਹੀਂ ਭਾਈ ਸਭ ਕੁਝ ਜੋ ਪਿਛੋਣਾ ਉਹ ਤਾਂ ਕਰਮਾਂ ਦੇ ਲਿਖਿਆ ਮੁਤਾਬਕ ਹੀ ਹੋਣਾ ਲੇਖ ਨਾ ਮਿਟੀ へ ਸਖੀ ਜੋ ਲਿਖਿਆ ਕਰਦਾ ਲੇਖ ਕਰਤਾ ਨੇ ਲਿਖਿਏ ਹੋਏ ਆਉ ਕੀ ਅਗਿਆਨਤਾ ਦੇ ਵਿੱਚ ਨਹੀਂ ਅਗਿਆਨੀ ਨਹੀਂ ਹੈ ਕਿ ਲਿਖਤੇ ਫਿਰ ਮਟਾਤਾ ਆਪਾਂ ਕੁਝ ਕੰਮ ਕਰਦੇ ਆ ਕਿ ਜੇ ਹੁਣ ਗਲਤੋਂ ਦਾ ਫਿਰ ਸਹੀ ਕਰਦੀ ਉਹ ਤਾਂ ਖੁਦ ਬੈਗ ਦੂਗਾ ਉਹ ਤਾਂ ਆ ਭੁੱਲ ਹੈ ਕੁੱਲਰ ਅੰਦਰ ਸੌ ਕੋ ਉਹ ਪੁੱਲ ਗੁਰੂ ਕਰਤਾਰ ਬੈਰੂ ਤਾਂ ਕੋਲੇ ਉਹਨੇ ਜੋ ਲਿਖਤਾ ਉਹ ਦੁਬਾਰਾ ਨਹੀਂ ਕੋਈ ਮਿਟਾ ਸਕਦਾ ਪਰ ਸਾਡੇ ਮਨਾਂ ਦੇ ਵਿੱਚ ਪਤਨੀ ਵੀ ਕੋਈ ਅਰਦਾਸ ਕਰੇਗਾ ਬੇਨਤੀ ਕਰੇਗਾ ਸਾਡਾ ਤਾਰ ਦਰਾਸ ਆ ਜਾਵੇ ਕਿਉਂ ਦੁਨੀਆ ਪਲੇਖੇ ਚ ਤਰੀ ਫਿਰਦੀ ਹੈ ਇਹਨੂੰ ਅਗਿਆਨਤਾ ਕਹਿੰਦੇ ਹੈ ਉਹ ਭਾਈ ਉਸ ਸਮੇਂ ਵੀ ਜਦੋਂ ਬਾਬਰ ਦੇ ਸਮੇਂ ਬਾਬਰ ਆਇਆ ਨਾ ਦੇਸ਼ 500 ਘੋੜਸਵਾਰ ਦੇ ਬੱਚੇ ਵੀ ਨਾ ਬੱਚੇ ਵੀ ਉੱਠ ਕੇ ਛੋਟੇ ਛੋਟੇ ਡਾਂਗਾ ਲੱਕੀ ਆਂਦੇ ਛੋਟੇ ਖੇਡਣ ਆਉਣ ਜਾਂਦੇ ਨਾ ਤਾਂ ਵੀ ਭਜਾ ਦੇਣੇ ਸੀ ਪਰ ਇਹਨਾਂ ਨੇ ਆਪਣੀ ਕੋਈ ਅਗਿਆਨਤਾ ਦਾ ਸਹੂਦ ਦਿੱਤਾ ਭੱਜ ਗਏ ਮੰਦਿਰਾਂ ਕੋਲ ਪੰਕਤਾਂ ਕੋਲੇ ਮੋਲੀਆਂ ਕੋਲੇ ਵੈਰ ਨੂੰ ਕਹੋ ਇਹਨਾਂ ਨੂੰ ਭਜਾਓ ਇੱਥੋਂ ਕਿ ਇਹਨਾਂ ਨੂੰ ਭਜਾਓ ਇੱਥੋਂ ਔਰ ਦਸਾਂ ਕਰਦੇ ਹੁ ਮੰਦਰਾਂ 'ਚ ਬੈਠੇ ਰਹੇ ਉਹ ਵੱਧਦੇ ਗਏ ਵੱਧਦੇ ਗਏ ਤੇ 407 ਵੱਧ ਕੇ ਬੈਠੇ ਆ ਹੁਣ ਵੀ ਅਸੀਂ ਵੀ ਅਗਿਆਨਤਾ ਲਈ ਬੈਠੇ ਆ ਬਾਈ ਉਹ ਭਾਈ ਧਰਮ ਆਈ ਜਗ੍ਹਾ ਤੇ ਧਰਮ ਦੀ ਹੀ ਗੱਲ ਕਰੋ ਕਿ ਧਰਮ ਆਈ ਜਗ੍ਹਾ ਤੇ ਜੇ ਗੁਰੂ ਨਾਨਕ ਸਾਹਿਬ ਦੇ ਘਰ ਆਇਓ ਇਤੋਂ ਕੇਵਲ ਤੋਂ ਕੇਵਲ ਧਰਮੀ ਹੋਣ ਦਾ ਵਰ ਮੰਗੋ ਕਿ ਮੈਂ ਧਰਮੀ ਹੋਵਾਂ ਇਤੋਂ ਮੰਗੋ ਆ ਕੇ ਕੇਵਲ ਤੋਂ ਕੇਵਲ ਉਸ ਬਾਹੀਵ ਦੇ ਘਰ ਦਾ ਮਾਰਗ ਮੰਗੋ ਇਥੋਂ ਆ ਕੇ ਮੁਕਤ ਹੋਣ ਦਾ ਮਾਰਗ ਇਥੋਂ ਮੰਗੋ ਉਹ ਦਾਨ ਆ ਕੇ ਅਵੇ ਪਤ ਦਾਨ ਸਿਮਨ ਸੁਆਮੀ ਕੋ ਪ੍ਰਵਨਾਨਿਕ ਬੰਦਨ ਸ਼ੋਰ ਕਿ ਜੇ ਕੁਝ ਮੰਗਣਾ ਹੈ ਕਿ ਮੇਰੇ ਦਾਤਿਆ ਸਾਡੀ ਦਾਤ ਸਾਨੂੰ ਦੇ ਦੇ ਸਾਡੀ ਝੋਲੀ 'ਚ ਪਾ ਦੇ ਇੱਕ ਨਾਮ ਦੀ ਦਾਤ ਪਾ ਦੇ ਬਿਨ ਤੁਦ ਹੋਰ ਜੇ ਮੰਗਣਾ ਫਿਰ ਦੁੱਖਾਂ ਕੇ ਦੁਖ ਦੇਹੋ ਨਾਮ ਸੰਤੋਖਿਆ ਉਤਰੇ ਮਨ ਕੀ ਬੁਖ ਬਹਿਰੂ ਜੇ ਦੇਣਾ ਤੇ ਕੇਵਲ ਤੋਂ ਕੇਵਲ ਆਪਣਾ ਨਾਮ ਦੇ ਫਿਰ ਤੇਰੀ ਮੰਗ ਸਹੀ ਹੈ ਫਿਰ ਤੂੰ ਭਾਈ ਸਹੀ ਜਗ੍ਹਾ ਤੇ ਤੇ ਹੈ ਇਹ ਥੋ ਮੰਗ ਰਿਹਾ ਨਾ ਨਾਮ ਦੀ ਬਾਤ ਮੰਗਦਾ ਮੁਕਤ ਹੋਣ ਦਾ ਮਾਰਗ ਮੰਗਦਾ ਧਰਮ ਦੇ ਮਾਰਗ ਤੇ ਚੱਲਣ ਦਾ ਸਹੀ ਦਿਸ਼ਾ ਮੰਗਦਾ ਤੇ ਤੇਰੀ ਮੰਗ ਸਹੀ ਜੇ ਤੂੰ ਇੱਥੇ ਆ ਕੇ ਵੀ ਸੰਸਾਰ ਕੋਲੋਂ ਮੰਗੇਗਾ ਉਹ ਭਾਈ ਇਹ ਤਾਂ ਭਾਈ ਤੈਨੂੰ ਤੇਰੇ ਕਰਮਾਂ ਦੇ ਮੁਤਾਬਕ ਮਿਲੇ ਇਹ ਚ ਨਾ ਕੋਈ ਵਾਅਦਾ ਨਾ ਕੋਈ ਘਾਟਾ ਹੋਣਾ ਨਾ ਕਿਸ ਬਾਦ ਨਾ ਕਿਸ ਘਾਟ ਨਾ ਇਸ ਕੋਈ ਘਾਟ ਵਤ ਹੋਣਾ ਹੈ ਬਈ ਅਸੀਂ ਪਰ ਭਰਮ ਭਲੇਖਿਆ ਵਿੱਚ ਅਗਿਆਨਤਾ ਵਿੱਚ ਡੁੱਬੇ ਬੈਠੇ ਹਾਂ ਜੇਕਰ ਸਤਗੁਰ ਦਾ ਸਹੀ ਉਪਦੇਸ਼ ਸਰਵਣ ਕੀਤਾ ਆਵੇ ਮੰਨਿਆ ਹੋਰੇ ਨਾ ਕਿਉਂ ਸਾਡੇ ਮਨਾਂ ਦੇ ਵਿੱਚ ਅਗਿਆਨਤਾ ਭਰੀ ਹੋਈ ਹੈ ਅਜ ਦਿਨੇ ਬਹੁਤ ਪ੍ਰਾਣੀ ਹੈ ਕਿ ਜਦੋਂ ਤੋਂ ਜਦੋਂ ਗੁਰੂ ਪਾਸ਼ਾ ਖੁਦ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਸ੍ਰੀ ਰੂਪ ਦੇ ਵਿੱਚ ਸੀ ਇਥੋਂ ਤੱਕ ਕਿ ਖਾਲਸਾ ਰਾਜ ਤੱਕ ਉਦੋਂ ਇਹ ਕੋਈ ਵੀ ਕਰਮ ਕੰਮ ਨਹੀਂ ਹੁੰਦਾ ਸੀ ਕਿ ਭਾਈ ਸਾਰੇ ਕੰਮ ਸਰੀਰ ਵਾਲੇ ਸਰੀਰ ਤੋਂ ਕਰਾਉਣੇ ਆ ਕਿ ਜੇ ਸੰਸਾਰ ਕੰਮ ਨੇ ਉਹ ਤਾਂ ਸਰੀਰ ਨਾਲ ਹੀ ਕਰਨੇ ਆ ਭਈ ਜੋ ਨਿਰੰਤਰ ਰਵਾਇ ਕਰਮ ਹੈ ਉਹ ਸਾਡੇ ਮਨ ਨੇ ਕਰਨੇ ਆ ਤੇ ਮਨ ਨੂੰ ਕਿਸ ਤਰ੍ਹਾਂ ਸਮਝਾਣਾ ਹੈ ਮਨ ਨੂੰ ਕਿਸ ਤਰ੍ਹਾਂ ਉਹ ਸਹੀ ਮਾਰਗ ਤੇ ਲੈ ਕੇ ਜਾਣਾ ਉਹ ਮੇਰੀ ਗੁਰੂ ਟੀਪਾ ਤਾਨ ਸਤਿ ਦੀ ਗ੍ਰੰਥ ਸਰਵੀ ਮਹਾਰਾਜ ਸਾਨੂੰ ਉਪਦੇਸ਼ ਦੇਣਗੇ ਇਹ ਤੋਂ ਇਹ ਹੀ ਮੰਗਿਆ ਕਰੋ ਇਹ ਤੋਂ ਕੇਵਲ ਤੋਂ ਕੇਵਲ ਇੱਕ ਦਾਤ ਮੰਗਿਆ ਕਰੋ ਨਾਮ ਵਾਲੀ ਇਤਾ ਫਿਰ ਤੇਰੀ ਉਹ ਗੱਲ ਹੋ ਗਈ ਨਾ ਭਾਈ ਵੀ ਕਪੜਾ ਦੀ ਦੁਕਾਨ ਤੇ ਜਾ ਕੇ ਕਹਿੰਦਾ ਮੈਨੂੰ ਲੋਹਾ ਦੇ ਦੇ ਮੈਨੂੰ ਸਰੀਆ ਦੇ ਦੇ 5 ਮੀਟਰ ਸਰੀਆ ਦੇ ਦੇ ਇਹ ਲਾ ਕਹੇਗਾ ਨਾ ਭਾਈ ਉਹ ਭਾਈ ਇੱਥੇ ਮੀਟਰਾ ਚ ਕਪੜਾ ਮਿਲਦਾ ਲੋਹੇ ਦੇ ਸਰੀਏ ਨਹੀਂ ਬਣਦੇ ਤੇ ਦਗਾਂਦਾਰ ਵੀ ਕਹਿੰਦਾ ਚਲੋ ਕੋਈ ਗਾਲੀ ਮੂਰ ਖੜਾ ਨੂੰ ਖੜਾ ਰਹਿਣ ਦੋ ਇਹਦੇ ਉੱਤੇ ਧਿਆਨ ਨਹੀਂ ਦੇਣਾ ਤੇ ਵੈਗਰੂ ਤੇਰੇ ਵੱਲ ਧਿਆਨ ਕਿਵੇਂ ਦੇ ਦੇਗਾ ਬਈ ਜਦੋਂ ਤੇਰੀ ਮੰਗ ਹੀ ਗਲਤ ਹੋ ਜਾਈ ਤੇਰੀ ਮੰਗ ਨੂੰ ਆਪਣੇ